ਤੇਰੇ?
ਭਾਜੀ, ਮੇਰੇ ਦੋ ਬੱਚੇ, ਇੱਕ ਬੇਟੀ ਹੈ ਮੇਰੀ, ਇੱਕ ਭਾਜੀ ਲੜਕਾ ਆ।
ਕਿੰਨਾ ਪੜਿਆ?
ਭਾਜੀ, ਮੈਂ ਬੀਐਡ ਕੀਤੀ ਦੀ ਆ, ਈਟੀਟੀ ਕੀਤੀ ਦੀ ਆ, ਆਈਟੀਆਈ ਕੀਤੀ ਦੀ ਆ, ਜੀਐਨਐਮ ਕੀਤੀ ਦੀ ਆ। ਭਾਜੀ, ਮੈਂ ਚਾਰ ਚਾਰ ਡਿਗਰੀਆਂ ਕੀਤੀਆਂ। ਮੈਨੂੰ ਪੁਲਿਸ ਪ੍ਰਸ਼ਾਸਨ ਨੇ ਤੰਗ ਕੀਤੇ ਦਾ ਭਾਜੀ, ਨਜਾਇਜ਼ ਫੜ ਕੇ ਭਾਜੀ ਗੋਲੀਆਂ ਪਾਈ ਜਾਂਦੇ। ਭਾਜੀ, ਆਹ ਬੰਦੇ ਵੀ ਆਏ।
ਔਰ ਨਹੀਂ ਨਾ ਯਕੀਨ ਪਿੰਦੇ ਨੂੰ ਕਹਿ, ਜਗਤਾਰ ਨੂੰ ਕਹਿ, ਉਹਦੀ ਗੱਡੀ ਕਿਹਨੇ ਤੋੜੀ?
ਉਹਨਾਂ ਨੂੰ ਪੁੱਛੋ।
ਉਹ ਗੱਡੀ ਦੇ ਸ਼ੀਸ਼ੇ ਪਏ ਨੇ। ਜੇ ਉਹ ਕਹਿਣਗੇ ਨਾ ਨਹੀਂ ਆਏ ਅਸੀਂ ਇੱਥੇ।
ਆ ਪੁਲਿਸ ਪ੍ਰਸ਼ਾਸਨ ਆ ਦੇਖੋ ਪੁਲਿਸ ਪ੍ਰਸ਼ਾਸਨ ਦਾ ਹਾਲ। ਸਤਨਾਮ ਜਗਤਾਰ ਦੌੜ ਕੇ ਬਾਹਰ ਕੁੱਟ ਕੇ ਅਸੀਂ ਆਪਣੇ ਬੱਚੇ ਲੈ ਕੇ ਨਾ
ਚਾਰ ਪਰਚੇ ਪਾਏ ਨੇ ਮੇਰੇ ਬੰਦੇ ਤੇ।
ਤੁਹਾਨੂੰ ਮੈਂ
ਦੱਸੋ, ਮੇਰਾ ਬੰਦਾ ਜੇਲ੍ਹ ਚ ਲੈ ਚਲ ਗਏ ਤੇ ਮੇਰੇ ਬੱਚੇ ਕਿੰਨ ਪਾਲਣੇ?
ਬੜਾ ਖਰਾਬ ਹੋਏਗਾ।
ਹੈਂ, ਕਿੰਨ ਪਾਲਣੇ ਮੇਰੇ ਬੱਚੇ?
ਆ ਜਗਤਾਰ ਹੀਰਾ ਆ ਭਾਜੀ, ਜਗਤਾਰ, ਹੀਰਾ, ਨਰੇਸ਼ ਆ ਭਾਜੀ, ਸੀਐਸ ਸਟਾਫ ਵਾਲੇ ਤੇ ਮੈਨੂੰ ਫੜ ਕੇ ਧੱਕਾ ਆ ਮਾਰ ਕੁੱਟ ਕੇ ਤੇ ਸੁੱਟ ਕੇ ਸੁੱਟ ਕੇ ਮੈਨੂੰ ਮਾਰ ਕੁੱਟ ਕੇ।
ਅੰਦਰ ਤੁਸੀਂ ਜਾਓ। ਹੀਰਾ, ਜਗਤਾਰ, ਸੀ ਐਸ ਸਟਾਫ ਵਾਲੇ ਸਾਰੇ।
ਮੇਰੇ ਛੋਟੇ ਛੋਟੇ ਬੱਚੇ ਨਾ, ਉਹਨਾਂ ਦੀ ਗੱਡੀ ਭੰਨੀ।
ਉਹ ਦੇ ਗੱਡੀ ਭੰਨੀ ਆ, ਉਹ ਦੇਖ।
ਉਹਨਾਂ ਦੀ ਗੱਡੀ ਵੀ ਭੰਨੀ ਆਈ, ਉਹਨਾਂ ਕੋਲੋਂ ਦੌੜ ਕੇ ਭੱਜੇ।
ਪਿਛਲੀ ਵਾਰੀ ਇਹਨਾਂ ਨੂੰ ਮੈਂ ਛੱਡਿਆ ਸੀ।
ਉਹਨਾਂ ਨੇ ਮੈਨੂੰ ਮਾਰਿਆ।
ਇਹਨਾਂ ਪਿਛਲਾ ਪਰਚਾ ਮੈਂ ਨਾਲ ਚੁੱਕਾ।
ਉਹਨਾਂ ਨੇ ਮੇਰੇ ਦਾ ਦੋ ਹਜ਼ਾਰ ਤੇਰਾਂ ਤੋਂ ਆਰ ਪਾਰ ਦਾ ਪਰਚਾ ਨਜਾਇਜ਼ ਵਿਦਆਊਟ ਰਿਕਵਰੀ ਪਾਇਆ। ਜੇ ਭਾਜੀ ਉਹਦੇ ਵਿੱਚੋਂ ਰਿਕਵਰੀ ਤੁਸੀਂ ਜੱਜ ਸਾਹਿਬ ਦੇ ਕੋਲੋਂ ਕਿਤੋਂ ਵੀ ਇਨਵੈਸਟੀਗੇਸ਼ਨ ਕਰਵਾ ਸਕਦੇ ਹੋ। ਮੇਰਾ ਜਿਹੜਾ ਪਹਿਲਾ ਕੇਸ ਸੀ ਆਰ ਪਾਰ ਦਾ, ਜਨਰਲ ਸਾਹਿਬ ਦਾ, ਉਦੋਂ ਭਾਜੀ ਮੈਂ ਬੀਐਡ ਕਰਦਾ ਰਿਹਾ। ਭਾਜੀ, ਮੇਰੇ ਤੇ ਕੋਈ ਚੀਜ਼ ਨਹੀਂ ਫੜੀ, ਕੋਈ ਕੁਛ ਨਹੀਂ। ਮੈਂ ਜੰਮੂ ਬੀਐਡ ਕਰਦਾ ਸੀ, ਮੈਂ ਘਰ ਆਇਆ, ਪੁਲਿਸ ਨੇ ਮੇਰੇ ਤੇ ਆਰ ਪਾਰ ਦਾ ਪਰਚਾ ਭਰਦਾ ਜਨਰਲ ਸਾਹਿਬ ਦਾ।
ਬੀਐਡ ਦੇ ਪੇਪਰਾਂ ਦੀ ਨਹੀਂ ਦੇ ਸਕਿਆ।
ਭਾਜੀ, ਮੈਂ ਛੇ ਸਾਲ ਛੇ ਸਾਲ ਭਾਜੀ ਮੈਂ ਆਪਣਾ ਕੇਸ ਭੁਗਤਾ।
ਕਰਾਉਣੀਆਂ ਨਹੀਂ
ਛੇ ਸਾਲ ਭਾਜੀ ਮੈਂ
ਅੰਦਰ
ਹਾਲ ਵੇ।
ਭਾਜੀ, ਮੈਂ ਛੇ ਸਾਲ ਆਪਣਾ ਕੇਸ ਭੁਗਤਿਆ।
ਚੱਲ ਅੰਦਰ।
ਭਾਜੀ, ਮੇਰਾ ਨਾ ਕੋਈ ਟੈਸਟ ਦੇ ਸਕਿਆ, ਨਾ ਮੈਂ ਨੌਕਰੀ ਕਰ ਸਕਿਆ। ਮੇਰਾ ਫਿਊਚਰ ਸਾਰਾ ਖਰਾਬ ਕਰਤਾ। ਮੈਂ ਡਰੱਗ ਡੀਲਰ ਬਣ ਗਿਆ। ਕਿਸੇ ਟਾਈਮ ਤੇ ਮੈਂ ਬੋਡੀ ਬਿਲਡਰ ਸੀ, ਇਹ ਪੁੱਦੇ ਹੁਣਾਂ ਦੇ ਕਾਰਨ ਮੈਂ ਡਰੱਗ ਡੀਲਰ ਬਣ ਗਿਆ। ਇਹ ਪੋਲੀਟੀਕਲ ਪੋਲੀਟੀਕਲ ਡਿਫੈਂਸ ਦੇ ਕੁਝ ਬੰਦੇ,
ਮੈਨੂੰ ਦੱਸੋ, ਮੇਰੇ ਬੰਦੇ ਚਾਰ ਕੇਸ ਪਾ ਦੇ ਐਨਡੀਪੀਐਸ ਦੇ।
ਕੀ ਨਾਂ ਕੀ ਹੈ ਤੁਹਾਡਾ?
ਮੇਰਾ ਬੰਦਾ ਅੰਦਰ ਮੇਰਾ ਨਾਮ ਬੰਦਨਾ।
ਨਾਂ ਕੀ ਹੈ ਤੁਹਾਡਾ?
ਮੈਂ ਬੀਏ ਜੀਐਨਐਮ ਕੀਤੀ ਦੀ ਹੈ ਤੇ ਇਹਨਾਂ ਨੇ ਨਜਾਇਜ਼ ਹਰ ਵਾਰੀ ਪਰਚੇ ਪਾਉਂਦੇ। ਸਾਲ ਮੇਰਾ ਬੰਦਾ ਅੰਦਰ ਰਹਿ ਕੇ ਆਇਆ। ਮੈਂ ਬੱਚੇ ਕਿੱਥੋਂ ਪਾਲਾਂ? ਮੈਨੂੰ ਇਹ ਦੱਸੋ।
ਹਾਲਾਤ ਇਹ ਦੇਖੋ ਪੁਲਿਸ ਦੇ ਹਾਲਾਤ।
ਮੈਨੂੰ ਦੱਸੋ, ਇਹ ਦੁਕਾਨ ਤੇ ਪੁੱਛੋ ਜਾ ਕੇ, ਸਾਡਾ ਦਾਰ ਕਿੰਨਾ ਦੇਣ ਵਾਲਾ, ਸੋਲਾਂ ਹਜ਼ਾਰ ਦਾਰ ਦੇਣ ਵਾਲਾ। ਸਕੂਲ ਚ ਪੁੱਛੋ, ਬੱਚਿਆਂ ਦਾ ਬੱਤੀ ਹਜ਼ਾਰ ਰੁਪਇਆ ਦੇਣ ਵਾਲਾ। ਬੱਤੀ ਹਜ਼ਾਰ। ਜੇ ਅਸੀਂ ਚਿੱਟੇ ਦੇ ਕੰਮ ਕਰਦੇ ਹੋਈਏ, ਸਾਡਾ ਇੰਨਾ ਦਾ ਕਿਉਂ ਚੜੇ?
ਜੇਲਾਂ ਨਹੀਂ ਕੱਟਣੀਆਂ। ਪੁਲਿਸ ਦਾ ਧੱਕਾ ਆਹ
ਮੇਰਾ ਬੰਦਾ ਡਰੱਗ ਐਡੀਟਰ ਆ, ਬੰਡਲ ਵੀ ਧਾਰਾ ਲੈ ਕੇ ਆਂਦਾ ਦੁਕਾਨ ਤੋਂ।
ਆਹ ਭਗਵੰਤ ਮਾਨ ਨੇ ਜਿਹੜੀ ਭਗਵੰਤ ਮਾਨ ਨੇ ਨਵੀਂ ਸਕੀਮ ਕੱਢੀ ਆ, ਬਿਲਕੁਲ ਗਲਤ ਕੱਢੀ ਆ।
ਬੰਡਲ ਵੀ ਧਾਰਾ।
ਐਨਡੀਪੀਐਸ ਵਾਲਿਆਂ ਨੂੰ ਪਿਛਲੇ ਪਰਚਿਆਂ ਨੂੰ ਫੜ ਫੜ ਕੇ ਲੋਕਾਂ ਦਾ ਨਜਾਇਜ਼ ਜਿਹਨੂੰ ਫੜਦੇ ਆ, ਉੱਤੇ ਗੋਲੀਆਂ ਪਾ ਦਿੰਦੇ ਆ ਚਾਰ ਚਾਰ ਸਾਲ ਹੀ ਜੇਲ੍ਹਾਂ 'ਚ, ਮਗਰੋਂ ਬੱਚੇ ਧੱਕੇ ਖਾਂਦੇ ਮਰ ਜਾਂਦੇ। ਇਹਦੇ ਨਾਲੋਂ ਚੰਗਾ ਅਸੀਂ ਆਪਣੇ ਬੱਚੇ ਨੂੰ, ਉਹ ਦੇਖੋ।
ਆ ਗਿਆ S H O, S H O।
ਉਹ ਦੇਖੋ ਭਾਜੀ, ਆਹ ਲੱਗੀ ਅੱਗ, ਅਸੀਂ ਅੰਦਰ ਵਿਸਫੋਟ ਕਰਕੇ।
ਟਰੱਕ ਆ ਆ ਜਾਓ, ਮੇਰਾ ਘਰ ਦੇਖੋ ਤੁਸੀਂ। ਮੇਰਾ ਘਰ ਮੈਂ ਦੇਖ ਲਓ ਤੁਸੀਂ, ਆ ਜਾਓ, ਜਿੱਥੇ ਲਾਈਟਾਂ ਵੀ ਹੈ ਨਹੀਂ, ਆ ਜਾਓ।
ਉਹਨਾਂ ਵੇਖਾਂ ਕਿੱਦਾਂ?
ਅੰਦਰ ਆਓ ਤੁਸੀਂ, ਅੰਦਰ ਆ ਜਾਓ।
ਅੰਦਰ ਹਨੇਰਾ ਹੀ ਬੜਾ।
ਅੰਦਰ ਆ ਜਾਓ, ਆ ਜਾਓ।
ਬੱਤੀਆਂ ਸੜ ਗਈਆਂ।
ਬੱਤੀਆਂ ਹੀ ਕਰਨੀ ਹੈ, ਆ ਜਾਓ।
ਉੱਤੇ ਆ ਜਾਓ ਭਾਈ, ਤੁਸੀਂ ਮਿੰਟੋ ਮਿੰਟ ਅੰਦਰ ਆ ਜਾਓ, ਆ ਜਾਓ ਅੰਦਰ।
ਯਾਰ, ਹੱਥ ਨੂੰ ਅੱਗ ਲਾਏਗਾ ਨਾਲ।
ਅਸੀਂ ਪ੍ਰਸ਼ਾਸਨ ਤੋਂ ਤੰਗ ਹੋ ਕੇ ਅੰਦਰ ਮਰ ਜਾਣਾ ਆਪਣੇ ਬੱਚੇ ਲੈ ਕੇ ਛੋਟੇ ਛੋਟੇ। ਭਾਜੀ, ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਕੀ ਕਰਤਾ? ਆ ਦੇਖੋ ਪੁਲਿਸ ਪ੍ਰਸ਼ਾਸਨ, ਆਏ ਪੁੱਟੀ ਫੈਂਸ ਤੋਂ ਤੰਗ ਹੋ ਕੇ ਮਰਨ ਲੱਗੇ ਆ ਭਾਜੀ ਬੱਚਿਆਂ ਦੇ ਨਾਲ ਆਪਣੇ ਜਲੂਸੇ ਜਲਾ। ਦੇਖੋ, ਅੱਗ ਲਾਤੀ ਪੁਲਿਸ ਪ੍ਰਸ਼ਾਸਨ ਨੇ। ਕਿੱਥੇ ਗਿਆ ਧੰਦਾ ਹੁਣ? ਕਿੱਥੇ ਗਿਆ ਦੂਜੇ ਤੀਜੇ ਪੁਲਿਸ ਪ੍ਰਸ਼ਾਸਨ? ਆ ਦੇਖੋ ਕੀ ਕਰਤਾ ਮੇਰਾ ਹਾਲਾਤ। ਆ ਪੁਲਿਸ ਪ੍ਰਸ਼ਾਸਨ ਦੇ ਕੰਮ ਦੇਖੋ।
ਯਾਰ, ਤੂੰ ਅੱਗ ਥੋੜੀ ਜਿਹੀ ਬੁਝਾਉਂਦਾ ਤੇ ਅਸੀਂ ਅੰਦਰੋਂ ਵੇਖਦੇ, ਤੂੰ ਹੁਣ ਤੇ ਅੱਗ ਬਹੁਤ।
ਆ ਭਾਜੀ, ਅੰਦਰ ਵਿਸਫੋਟ ਕਰਕੇ।
ਇਹ ਕੀ ਹੈ, ਤੇਰੇ ਖੂਨ ਕਿਉਂ ਨਿਕਲਿਆ?
ਆ ਭਾਜੀ, ਸਾਰਾ ਆਹ ਪੁਲਿਸ ਪ੍ਰਸ਼ਾਸਨ ਸਤਨਾਮ ਨੇ ਭਾਜੀ ਮੈਨੂੰ ਫੜਿਆ, ਖੋਨਾ ਗੌਣ ਕਰਕੇ ਰੱਖਦਾ ਭਾਜੀ, ਮਾਰਤਾ ਕਹਿੰਦਾ ਭਾਜੀ, ਮਾਰਤਾ ਭਾਜੀ ਮੈਨੂੰ ਪੁਲਿਸ ਪੁਲਿਸ ਪ੍ਰਸ਼ਾਸਨ।